ਸਕੂਲ 'ਚ ਅੱਧੀ ਛੁੱਟੀ ਵੇਲੇ ਕਿਸੇ ਨੇ ਛੇੜਤਾ ਡੋਮਣਾ ਦੇਖੋ ਕਿਵੇਂ ਅਧਿਆਪਕ ਸਮੇਤ 5 ਬੱਚਿਆਂ ਦੇ ਲੜਿਆ ਡੋਮਣਾ ਮੌਕੇ ਤੇ ਪੈ ਗਿਆ ચીਖ ਚਿਹੜਾ ਤੁਸੀਂ ਵੀ ਦੇਖੋ ਵੀਡੀਓ ਤੇ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਇਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ ਪ੍ਰਾਇਮਰੀ ਸਕੂਲ ਦੀ ਹੈ ਜਿੱਥੇ 5ਵੀਂ ਤੱਕ ਦੇ ਬੱਚੇ ਪੜ੍ਹਦੇ ਨੇ ਉੱਥੇ ਹੀ ਤੀਸਰੀ ਜਮਾਤ ਦੇ ਬੱਚਿਆਂ ਦੇ ਡੂਮਣਾ ਲੜ ਜਾਂਦਾ ਤੁਹਾਨੂੰ ਦੱਸਦੇ ਕਿ ਅਧਿਆਪਕ ਇਹਨਾਂ ਬੱਚਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਸੀ ਤੇ ਉਸਦੇ ਵੀ ਇਹ ਡੂਮਣਾ ਲੜ ਜਾਂਦਾ ਮੌਕੇ ਤੇ ਨਾਲ ਲੱਗਦੇ ਘਰ ਦੇ ਵੱਲੋਂ ਅੱਗ ਲਾਈ ਜਾਂਦੀ ਹੈ ਜਿਸ ਤੋਂ ਬਾਅਦ ਇਹ ਡੂਮਣਾ ਭੱਜਦਾ ਤਾਂ ਤੁਰੰਤ 5 ਬੱਚੇ ਤੇ ਇੱਕ ਅਧਿਆਪਕ ਨੂੰ ਹਸਪਤਾਲ ਭਰਤੀ ਕਰਵਾਇਆ ਜਾਂਦਾ ਹੈ ਕਿਵੇਂ ਵਾਪਰੀ ਪੂਰੀ ਕਰਨਾ ਤੁਸੀਂ ਵੀ ਸੁਣੋ ਹਾਂਜੀ ਕੀ ਨਾਮ ਆ ਤੁਹਾਡਾ ਮੇਰਾ ਗੁਰਮੀਤ ਸਿੰਘ ਜੀ ਆ ਕੀ ਮਾਮਲਾ ਹੋਇਆ ਤੁਸੀਂ ਬੱਚੇ ਲੈ ਕੇ ਪਹੁੰਚੇ ਹਸਪੀਟਲ ਹਾਂਜੀ ਤੇ ਸਾਡੇ ਖੇਰ ਨੇ ਪਿੰਡ ਇੱਕ ਡੋਮਨ ਆਉਟ ਦਾ ਆ ਗਿਆ ਮੇਰੇ ਗਰਾਉਂਡ ਸਕੂਲ ਦੇ ਵਿੱਚ ਮਤਲਬ ਤੇ ਉਹ ਬੱਚਿਆਂ ਦੇ ਬੱਚੇ ਕਲਾਸ ਲਾਉਣ ਲੱਗੇ ਸੀ ਉੱਠ ਕੇ ਜਾ ਕੇ ਲੰਚ ਕਰਕੇ ਤੇ ਉਹ ਕਲਾਸ ਚ ਜਾਣ ਲੱਗੇ تھے ਉਸ ਤੋਂ ਬਾਅਦ ਡੋਮਨ ਆਇਆ ਹੀ ਉੜਦੌੜਦਾ ਉਹਨੇ ਅਗੇ ਬੱਚਿਆਂ ਨਾਲ ਸਾਰਿਆਂ ਦੇ ਲੜ ਗਏ ਇਹ ਆਪਣੇ ਜਿਹੜਾ ਸਕੂਲ ਆ ਪ੍ਰਾਇਮਰੀ ਸਕੂਲ ਆ ਪ੍ਰਾਇਮਰੀ ਸਕੂਲ ਆ ਜੀ ਪੰਜਵੇਂ ਤੱਕ ਆਈ ਹੈ ਕਿੰਨੇ ਬੱਚਿਆਂ ਨੂੰ ਕਟਿਆ ਉਹਨੇ ਕਟੇ ਪੰਜ ਬੱਚਿਆਂ ਨੂੰ ਬਾਕੀ ਜਿਹੜੇ ਠੀਕੇ ਯਾਨੀ ਘਬਰਾ ਸਾਰੇ ਗਏ ਦੀ ਬੱਚੇ ਬਹੁਤ ਜ਼ਿਆਦਾ ਘਬਰਾ ਗਏ ਥੀ ਕਿ ਮੈਡਮ ਦੇ ਬਹੁਤ ਜ਼ਿਆਦਾ ਲੜੇ ਆਈ ਮੈਡਮ ਬੱਚ ਮੈਡਮ ਬੱਚਿਆਂ ਨੂੰ ਬਚਾਉਂਦੀ ਰਹੀ ਇਸ ਕਰਕੇ ਫਿਰ ਬੱਚੇ ਮੈਡਮ ਦੇ ਜ਼ਿਆਦਾ ਲੜੇ ਆਈ ਤਿੰਨ ਬੱਚੇ ਜ਼ਿਆਦਾ ਸਰੀਆਸ ਨੇ ਬਹੁਤੇ ਤੇ ਦੋ ਬੱਚੇ ਠੀਕ ਨੇ ਉਹਨਾਂ ਦੇ ਵਿੱਚੋਂ ਇਹਨਾਂ ਦੇ ਮਾਪਿਆਂ ਨੂੰ ਦੱਸ ਮਾਪਿਆਂ ਨੂੰ ਦੱਸੇ ਹੁਣ ਮਾਪੇ ਵੀ ਆ ਗਏ ਉਹਨਾਂ ਦੇ ਔਰ ਕਿਸੇ ਨੇ ਬਚਾਉਣ ਦੀ ਕੋਸ਼ਿਸ਼ ਨਹੀਂ ਕਿਸੇ ਨੇ ਨਹੀਂ ਉੱਤੇ ਮੱਲ ਲਵੇ ਲਾਉਣ ਇੱਕ ਦੋ ਕੁ ਬੁੜੀਆਂ ਥੀ ਆ ਬਾਕੀ ਸਾਡੇ ਧਰਨਾ ਚੱਲਦਾ ਏ ਸਾਰੇ ਧਰਨੇ ਦੇ ਸੀਗੇ ਅਸੀਂ ਮੈਂ ਵੀ ਉੱਥੇ ਸੀ ਗਈ ਧਰਨੇ ਤੋਂ ਫਿਰ ਆਏ ਆ ਸਰਪੰਚ ਸਾਹਿਬ ਵੀ ਉੱਥੋਂ ਆਏ ਨੇ ਤੇ ਆ ਕੇ ਇਹਨਾਂ ਨੇ ਫਿਰ ਆਪਣੇ ਘਰ ਦੇੋਂ ਲੈ ਕੇ ਗਏ ਨੇ ਮੈਡਮ ਨੂੰ ਤੇ ਉਦੋਂ ਬਾਅਦ ਸਾਨੂੰ ਫੋਨ ਕਰਤੇ ਪਏ ਅਸੀਂ ਤੇ ਬੱਚਿਆਂ ਨੂੰ ਜਾ ਕੇ ਜਦ ਇਹਥੇ ਕੌਂਸਲਰ ਆ ਗਈ ਬੱਚੇ ਕਿਹੜੀ ਕਿਹੜੀ ਕਲਾਸ ਦੇ ਨੇ ਪਤਾ ਤੁਹਾਨੂੰ ਇਹ ਦੋ ਚੌਥੀ ਦੇ ਨੇ ਤਿੰਨ ਪੰਜਵੀਂ ਦੇ ਨੇ ਬੱਚੇ ਹੁਣ ਠੀਕ ਨੇ ਤਿੰਨ ਬੱਚੇ ਹਾਂ ਠੀਕ ਨੇ ਨੇ ਉਦਾਂ ਠੀਕ ਨੇ ਨੇ ਜਿਆਦਾ ਬੱਚਿਆਂ ਦੇ ਤਿੰਨ ਦੇ ਬਹੁਤਾ ਜਿਆਦਾ ਲੜੇ ਮੈਡਮ ਦੇ ਮੈਡਮ ਦੇ ਵੀ ਠੀਕ ਆ ਮੈਡਮ ਠੀਕ ਨੇ ਹੁਣ ਜਣੀ ਪਹਿਲਾਂ ਬਹੁਤ ਜਿਆਦਾ ਇਹ ਪਿੰਡੋਂ ਤਾਂ ਬਹੁਤ ਮਸੀਆ ਪਹੁੰਚਿਆ ਹੀ ਹਨ ਮੈਂ ਉੱਥੇ ਹੀ ਪ੍ਰਾਇਮਰੀ ਸਕੂਲ ਦੇ ਹਾਂਜੀ ਉਹ ਬਚਾਉਂਦੇ ਬੱਚਿਆਂ ਨੂੰ ਉਹਨਾਂ ਤੇ ਜਿਆਦਾ ਲੜ ਗਏ ਉਹ ਬੱਚਿਆਂ ਨੂੰ ਬਚਾਉਂਦੇ ਸੀਗੇ ਉਹ ਕੀ ਮੰਗ ਕਰਦੇ ਮੰਗ ਆਹੀ ਕਰਦੇ ਮਤਲਬ ਸਾਰੇ ਸਕੂਲ ਦੇ ਦੇਖਿਆ ਜਾਵੇ ਆ ਕਿ ਪ੍ਰਸ਼ਾਸਨ ਨੂੰ ਕਹਿੰਦੇ ਵੀ ਆ ਕੇ ਦੇਖੋ ਗੌਰ ਕਰੋ ਵੀ ਇਹ ਮੜ ਮੁੱਟਾ ਨੂੰ ਮਨਾ ਡਾਵਾ ਲੱਗਦਾ ਕਿਤੇ ਉਹਨੂੰ ਜਦੇ ਚਕਵਾਓ ਪਜਾਓ ਸਦਕੇ ਕਿਸੇ ਨੂੰ ਸਿੱਕ ਨਹੀਂ ਗਾਲੀ ਐਕਣ ਦਾ ਜਾਨ ਦਾ ਵੀ ਸਤਾ ਹੋ ਸਕਦਾ ਬੱਚਿਆਂ ਦਾ ਪੂਰਾ ਪੂਰਾ ਬੱਚੇ ਨੇ ਕਬਰ ਆ ਕੇ ਬੱਚਿਆਂ ਨੂੰ ਕੁਝ ਹੋ ਸਕਦਾ ਡਾਕਟਰ ਕੀ ਨਾਮ ਹੈ ਜੀ ਤੁਹਾਡਾ ਹਾਂਜੀ ਸਤਿ ਸ਼੍ਰੀ ਅਕਾਲ ਮੇਰਾ ਨਾਮ ਡਾਕਟਰ ਪਰਮਜੀਤ ਡਾਕਟਰ ਕੀਨੀਏ ਤੋਂ ਬੱਚੇ ਆਏ ਨੇ ਕੀ ਮਾਮਲਾ ਹੈ ਜੀ ਹਾਂਜੀ ਆਪਣੇ ਕੋਲ ਅੱਜ ਖੀਨੀਆ ਤੋਂ ਬੱਚੇ ਆਏ ਆ ਵਿਦ ਟੀਚਰ ਬੱਚਿਆਂ ਨੂੰ ਬੀਸ ਨੇ ਮਤਲਬ ਉਹ ਮੁਖਿਆਲ ਨੇ ਘਟਿਆ ਹੈ ਤੇ ਬੱਚੇ ਦੋ ਤਿੰਨ ਬੱਚੇ ਤਾਂ ਥੋੜੇ ਅਨਕੌਸ਼ੀਅਸ ਕੰਡੀਸ਼ਨ ਸੀ ਆਏ ਸੀਗੇ ਪਰ ਹੁਣ ਸਟੇਬਲ ਨੇ ਬੱਚਿਆਂ ਦੇ ਨਾਲ ਉਹਨਾਂ ਦੀ ਇੱਕ ਫੀਮੇਲ ਟੀਚਰ ਵੀ ਸੀ ਮੈਮ ਕਿੰਨੇ ਬੱਚੇ ਸੀ ਟੋਟਲ ਪੰਜ ਬੱਚੇ ਸੀ ਔਰ ਇੱਕ ਮੈਡਮ ਨੇ ਕਿੰਨੀ ਕੀ ਉਮਰ ਦੇ ਬੱਚੇ ਹੈਗੇ ਜੀ ਬੱਚੇ ਲੀਅਰਬਾਊਟ 4 ਤੋਂ 500 ਦੇ ਬੱਚੇ ਆ ਚੌਥੀ ਪੰਜਵੀਂ ਕਲਾਸ ਦੇ ਬੱਚੇ ਆ ਸਾਰੇ ਇੱਕ ਬੱਚਾ 3rd ਕਲਾਸ ਦਾ ਵੀ ਹੈ ਆ ਬੱਚੇ ਕੋਈ ਸਵਿਹਰਤਾ ਨਹੀਂ ਹੋਏਗਾ ਜੀ ਦੋ ਤੋਂ ਤਿੰਨ ਬੱਚੇ ਅਨਕੋਸ਼ੀਅਸ ਕੰਡੀਸ਼ਨ ਸੀ ਜਿਨ੍ਹਾਂ ਨੂੰ ਕਾਫੀ ਜ਼ਿਆਦਾ ਕਟਿਆ ਹੋਇਆ ਸੀ ਪਰ ਹੁਣ ਅੰਡਰ ਕੰਟਰੋਲ ਹੈ ਆ ਮੰਨ ਸਵੈਲੀਗ ਵਗੈਰਾ ਬੱਚੇ ਦੇ ਅੰਕੀ ਕੰਟਰੋਲ ਦੇ ਵਿੱਚ ਆ ਗਏ ਜੀ ਆ ਹੁਣ ਕੰਟਰੋਲਸ ਹੈ ਟਰੀਟਮੈਂਟ ਤੋਂ ਬਾਅਦ ਕੰਟਰੋਲਸ ਹੈ ਪੇਰੈਂਟਸ ਨੂੰ ਸੂਚਿਤ ਕਰ ਦਿੱਤਾ ਗਿਆ ਸੀ ਜੀ ਜੀ ਸਕੂਲ ਵੱਲੋਂ ਉਹਨਾਂ ਨੇ ਸੂਚਿਤ ਕਰਤਾ ਸੀ ਔਰ ਕਈ ਬੱਚਿਆਂ ਦੇ ਪੇਰੈਂਟਸ ਆ ਵੀ ਚੁੱਕੇ ਨੇ ਹਾਂਜੀ ਠੀਕ ਹੈ ਥੈਂਕ ਯੂ